ਸ਼੍ਰੀ ਚਮਕੌਰ ਸਾਹਿਬ ਵਿਖੇ ਗ੍ਰਾਮ ਨਿਆਲਿਆ ਬਣਾਉਣ ਦੀ ਪ੍ਰਪੋਜ਼ਲ ਦੇ ਵਿਰੋਧ ਵਿੱਚ ਅੱਜ ਬਾਰ ਕੌਂਸਲ ਰੂਪਨਗਰ ਵਿਖੇ ਵਕੀਲਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਅਤੇ ਬਣਾਈ ਜਾਣ ਵਾਲੀ ਗ੍ਰਾਮ ਨਿਆਲਿਆ ਦਾ ਵਿਰੋਧ ਕੀਤਾ ਗਿਆ ਅਤੇ ਕੰਮਕਾਜ ਬੰਦ ਰੱਖਿਆ ਗਿਆ। ਬਾਰ ਕੌਂਸਲ ਦੇ ਪ੍ਰਧਾਨ ਅਤੇ ਹੋਰਨਾਂ ਅਹੁਦੇਦਾਰਾਂ ਨੇ ਕਿਹਾ ਕਿ ਇਸ ਪ੍ਰਪੋਜ਼ਲ ਦੇ ਵਿਰੋਧ ਦੇ ਵਿੱਚ ਵਕੀਲਾਂ ਦੇ ਵੱਲੋਂ ਉਲੀਕਿਆ ਗਿਆ ਸੰਘਰਸ਼ ਜਾਰੀ ਰਹੇਗਾ।
ਮਸਲਾ ਸਾਡੇ ਇੱਥੇ ਅ, ਚਮਕੌਰ ਸਾਹਿਬ ਵਿਖੇ ਗ੍ਰਾਮ ਨਿਆਲਿਆ ਬਣ ਰਹੀ ਹੈ। ਅ, ਉਹਦੀ ਜਿਹੜੀ ਪ੍ਰਪੋਜ਼ਲ ਆ, ਉਹਦੇ ਅਗੇਂਸਟ, ਉਹਦੀ ਐਸਟੈਬਲਿਸ਼ਮੈਂਟ ਦੀ ਪ੍ਰਪੋਜ਼ਲ ਦੇ ਅਗੇਂਸਟ ਸਾਡੀ ਜਿਹੜੀ ਐਜੀਟੇਸ਼ਨ ਚੱਲਦੀ ਹੈ। ਅ, ਇਹ ਪੰਜਾਬ ਦੇ ਵਿੱਚ ਸੱਤ ਜ਼ਿਲ੍ਹਿਆਂ 'ਚ ਬਣ ਰਹੀ ਹੈ। ਸਾਡੇ ਕੋਲ ਜਗਰਾਉਂ ਬਾਰ ਤੋਂ ਖੜੇ ਨੇ ਪ੍ਰਧਾਨ ਜੀ, ਨਾਲੇ ਅ, ਠਾਕੁਰ ਸਾਹਿਬ ਖੜੇ ਨੇ ਪਠਾਨਕੋਟ ਬਾਰ ਤੋਂ। ਅ, ਅਸੀਂ ਸਾਰੇ ਜੁਆਇੰਟਲੀ ਜਿਹੜੇ ਸੱਤਾਂ ਬਾਰਾਂ ਦੇ ਐਗਜ਼ੈਕਟਿਵ ਹੈਗੇ ਆ, ਉਹਨਾਂ ਨੇ ਜੁਆਇੰਟਲੀ ਇਹ ਐਫਰਟ ਕੀਤੀ ਹੈ ਕਿ ਅਸੀਂ ਇਹਨੂੰ ਐਜੀਟੇਸ਼ਨ ਨੂੰ ਅੱਗੇ ਲੈ ਕੇ ਜਾਵਾਂਗੇ, ਤਾਂ ਕਿ ਸਾਡੇ ਇਹ, ਕਿਉਂਕਿ ਜਿਹੜਾ ਡਿਸਟੈਂਸ ਹੈਗਾ ਸਾਡੇ, ਜਿਵੇਂ ਰੋਪੜ ਹੈ, ਰੋਪੜ ਦਾ ਰੋਪੜ ਹੈੱਡਕੁਆਟਰ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੇ ਗ੍ਰਾਮ ਨਿਆਲਿਆ ਬਣ ਰਹੀ ਹੈ ਚਮਕੌਰ ਸਾਹਿਬ। ਉਹਦਾ ਕੋਈ ਜਿਹੜਾ ਹੈਗਾ ਆਈਡੀਆ ਨਹੀਂ ਹੈਗਾ, ਕਿਉਂਕਿ ਜਿਹੜਾ ਸਾਡਾ ਜਿਹੜਾ ਹੈਗਾ ਸਾਡੇ ਕੰਮ ਕਾਰ ਤੇ ਇਫੈਕਟ ਪੈਂਦਾ, ਸਾਡੇ ਕੰਮ ਕਰਨ ਦੀ ਐਫੀਸ਼ੀਐਂਸੀ ਤੇ ਇਫੈਕਟ ਪੈਂਦਾ। ਅਸੀਂ ਰੋਪੜ ਕੰਮ ਕਰਾਂਗੇ, ਚਮਕੌਰ ਜਾ ਕੰਮ ਕਰਾਂਗੇ, ਸੜਕਾਂ ਤੇ ਭੱਜਦੇ ਰਹਿ ਜਾਂਗੇ। ਉਹ ਜਿਹੜਾ ਹੈਗਾ ਵਕੀਲਾਂ ਦੀ ਜਿਹੜੀ ਐਫੀਸ਼ੀਐਂਸੀ, ਵਕੀਲਾਂ ਦੇ ਕੰਮ ਕਾਰ ਨੂੰ, ਅ, ਇਹ ਨਹੀਂ ਕਿ ਸਾਨੂੰ ਸਾਨੂੰ ਕਲਾਇੰਟੇਜ ਦਾ ਫਰਕ ਪੈਂਦਾ, ਗੱਲ ਇਹ ਕਿ ਸਾਨੂੰ ਕੰਮ ਕਰਨ 'ਚ ਪ੍ਰੋਬਲਮ ਆਏਗੀ, ਇੱਥੇ ਕੰਮ ਕਰਾਂਗੇ ਜਾਂ ਉੱਥੇ ਕਰਾਂਗੇ, ਜਦੋਂ ਕਿ ਲੋੜ ਨਹੀਂ ਹੈਗੀ ਬਾਰਾਂ ਕਿਲੋਮੀਟਰ ਤੇ। ਕੋਈ ਹੋਵੇ ਪੈਂਤੀ ਚਾਲੀ ਕਿਲੋਮੀਟਰ ਤੇ ਜਾ ਕੇ ਤੁਸੀਂ ਕੋਈ ਐਸਟੈਬਲਿਸ਼ਮੈਂਟ ਕੀਤੀ ਆ, ਉਹ ਸਮਝ ਵੀ ਆਵੇ। ਐਡੇ ਐਡੇ ਜ਼ਿਲ੍ਹੇ ਪਏ ਨੇ ਪੰਜਾਬ ਦੇ ਵਿੱਚ, ਜਿੱਥੇ ਜਾ ਕੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਤੱਕ ਤੁਸੀਂ ਜਾ ਕੇ ਬਣਾ ਸਕਦੇ ਹੋ। ਕਿਤੇ ਦਸ ਕਿਲੋਮੀਟਰ ਦੇ, ਕਿਸੇ ਪੰਜ ਕਿਲੋਮੀਟਰ ਦੇ, ਕਦੇ ਬਾਰਾਂ ਕਿਲੋਮੀਟਰ ਦੇ, ਕਦੇ ਵੀਹ ਕਿਲੋਮੀਟਰ ਦੇ ਗ੍ਰਾਮ ਨਿਆਲਿਆ ਡਿਸਟ੍ਰਿਕਟ ਹੈੱਡਕੁਆਟਰ ਤੋਂ ਬਣਾ ਦੇਣੀ, ਇਹਦਾ ਅਸੀਂ ਵਿਰੋਧ ਕਰਦੇ ਹਾਂ, ਇਹਨੂੰ ਕੰਡੈਮ ਕਰਦੇ ਹਾਂ ਇਸ ਐਕਟ ਨੂੰ। ਸੋ ਤੇਰਾਂ ਤਰੀਕ ਤੋਂ ਔਨਵਰਡ ਸਾਡਾ ਬਾਈਕਾਟ ਚੱਲਦਾ ਜੁਡੀਸ਼ੀਅਲ ਵਰਕ ਦਾ ਤੇ ਐਗਜ਼ੀਕਿਊਟਿਵ ਵਰਕ ਦਾ। ਸੋ ਉਸ ਬਾਈਕਾਟ ਨੂੰ ਚੱਲਦੇ ਨੂੰ ਸਾਨੂੰ ਅੱਜ ਹਫ਼ਤਾ ਹੋ ਗਿਆ ਹੈਗਾ ਤੇ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਉਹਨੂੰ ਕੰਟੀਨਿਊ ਕੀਤਾ ਹੈਗਾ। ਅਸੀਂ ਬਾਈਕਾਟ ਉਦੋਂ ਤੱਕ ਕੰਟੀਨਿਊ ਕਰਾਂਗੇ ਜਦ ਤੱਕ ਸਾਡੀ ਕੋਈ ਨਾ ਕੋਈ ਮੰਗ ਮੰਨੀ ਨਹੀਂ ਜਾਂਦੀ ਹੈਗੀ ਜਾਂ ਸਾਨੂੰ ਕੋਈ ਰਾਹਤ ਨਹੀਂ ਮਿਲਦੀ ਇਸ ਮਸਲੇ 'ਚ। ਸੋ ਅ, ਹਾਂ, ਸਾਡੇ ਜ਼ਿਲ੍ਹੇ ਦੇ ਵਿੱਚ ਪਹਿਲਾਂ ਆਲਰੇਡੀ ਇੱਕ ਗ੍ਰਾਮ ਨਿਆਲਿਆ ਬਣਾ ਚੁੱਕੇ ਨੇ ਨੰਗਲ ਤੇ ਉਸ ਉਹ ਗ੍ਰਾਮ ਨਿਆਲਿਆ ਜਿਹੜੀ ਹੈਗੀ ਆ, ਉਹ ਬੁਰੀ ਤਰ੍ਹਾਂ ਫੇਲ ਹੋਈ ਹੈ। ਉੱਥੇ ਵਕੀਲ ਦੇ ਖੜਨ ਨੂੰ, ਬੈਠਣ ਨੂੰ, ਈਵਨ ਕਿ ਕਈ ਤਾਂ ਜੁਡੀਸ਼ੀਅਲ ਅਫਸਰਾਂ ਦੇ ਬੈਠਣ ਨੂੰ ਵੀ ਜਗ੍ਹਾ ਨਹੀਂ ਹੈਗੀ। ਸੋ ਅ, ਇਹ ਜਿਹੜਾ ਸਿਸਟਮ ਹੈਗਾ ਗ੍ਰਾਮ ਨਿਆਲਿਆ, ਇਹ ਟੋਟਲੀ ਫੇਲੀਅਰ ਹੈਗਾ, ਇਹ ਸਾਨੂੰ ਐਕਸੈਪਟੇਬਲ ਨਹੀਂ ਹੈਗਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। Thank.